ਜੈ ਹਿੰਦ ਬਈ ਸਾਰੇ ਕੈਂਡੀਡੇਟਸ ਨੂੰ। ਤਾਂ ਇੱਕ ਵਾਰ ਫੇਰ ਆਏ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਐਮਸੀਕਿਊ ਕਲਾਸ ਲੈ ਕੇ, ਤੇ ਅੱਜ ਜਿਹੜੀ ਕਲਾਸ ਦੋਸਤੋ ਆਉਣ ਵਾਲੇ ਪੰਜਾਬ ਦੇ ਸਾਰੇ ਐਗਜ਼ਾਮਾਂ ਵਾਸਤੇ ਇੰਪੋਰਟੈਂਟ ਹੈ। ਸੋ ਜੇ ਤੁਸੀਂ ਕੋਈ ਵੀ ਐਗਜ਼ਾਮ ਦੇਣਾ ਹੈ ਤਾਂ ਕਲਾਸਾਂ ਤੁਸੀਂ ਜ਼ਰੂਰ ਅਟੈਂਡ ਕਰਿਓ। ਤੇ ਅੱਜ ਦੀ ਕਲਾਸ ਆਪਾਂ ਸ਼ੁਰੂ ਕਰਦੇ ਹਾਂ। ਤੇ ਪਹਿਲਾ ਜਿਹੜਾ ਕੁਐਸਚਨ ਹੈ, ਇਸ ਦੇ ਵਿੱਚ ਪੁੱਛਿਆ ਗਿਆ ਹੈ ਜੀ, ਹੇਠ ਲਿਖੇ ਵਿੱਚੋਂ ਕਿਹੜੇ ਗੁਰੂ ਸਾਹਿਬ ਨੇ ਮਸੰਦ ਪ੍ਰਣਾਲੀ ਨੂੰ ਖਤਮ ਕਰ ਦਿੱਤਾ ਸੀ? ਉਹ ਕਿਹੜੇ ਗੁਰੂ ਸਾਹਿਬ ਹੋਏ ਸੀ ਜਿਨ੍ਹਾਂ ਨੇ ਮਸੰਦ ਪ੍ਰਥਾ ਜਾਂ ਪ੍ਰਣਾਲੀ ਨੂੰ ਖਤਮ ਕਰ ਦਿੱਤਾ ਸੀ, ਤੁਸੀਂ ਦੱਸਣਾ ਹੈ। ਤੇ ਕੁਐਸਚਨ ਕਾਫੀ ਇੰਪੋਰਟੈਂਟ ਹੈ। ਤਾਂ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਗੁਰੂ ਗੋਬਿੰਦ ਸਿੰਘ ਜੀ। ਮਸੰਦ ਪ੍ਰਣਾਲੀ ਕਹਿ ਲਓ ਜਾਂ ਪ੍ਰਥਾ ਕਹਿ ਲਓ, ਇਹਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਖਤਮ ਕਰ ਦਿੱਤਾ ਸੀ। ਤੇ ਸਟਾਰਟ ਜਿਹੜਾ ਹੈ ਉਹ ਕਰਿਆ ਸੀ ਜੀ ਗੁਰੂ ਰਾਮਦਾਸ ਜੀ ਨੇ, ਜਿਹੜੇ ਸਿੱਖਾਂ ਦੇ ਚੌਥੇ ਗੁਰੂ ਹੋਏ ਸੀ। ਠੀਕ ਹੈ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਪੁੱਛਿਆ ਗਿਆ ਹੈ ਜੀ, ਗੁਰੂ ਕੀ ਕਾਸ਼ੀ ਨਾਮ ਦੇ ਨਾਲ ਕਿਸ ਨੂੰ ਜਾਣਿਆ ਜਾਂਦਾ ਹੈ? ਗੁਰੂ ਕੀ ਕਾਸ਼ੀ ਜਿਹੜਾ ਹੈ, ਇਸ ਨਾਮ ਦੇ ਨਾਲ ਕਿਹੜੇ ਸ਼ਹਿਰ ਨੂੰ ਜਾਣਿਆ ਜਾਂਦਾ ਹੈ, ਤੁਸੀਂ ਦੱਸਣਾ ਹੈ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਫਟਾਫਟ ਸਾਰੇ ਜਵਾਬ ਸੋਚੋ ਕਿ ਸਹੀ ਜਵਾਬ ਕੀ ਹੋਏਗਾ। ਤਾਂ ਸਹੀ ਜਵਾਬ ਹੈ ਜੀ ਤਲਵੰਡੀ ਸਾਹਿਬ, ਬਿਲਕੁਲ ਆਪਸ਼ਨ ਇਸ ਸਵਾਲ ਦਾ ਸਹੀ ਜਵਾਬ ਹੋਏਗਾ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਤਾਂ ਪੁੱਛਿਆ ਗਿਆ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਨੇ ਇਸ ਨੂੰ ਰੰਗ ਰੇਟਾ ਗੁਰੂ ਕਾ ਬੇਟਾ ਆਖਿਆ। ਕੁਝ ਇੱਥੇ ਆਪਸ਼ਨ ਲਿਖੇ ਹੋਏ ਆ, ਤੁਸੀਂ ਦੱਸਣਾ ਹੈ ਇਹਨਾਂ ਵਿੱਚੋਂ ਕਿਹੜੇ ਬੰਦੇ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਰੰਗ ਰੇਟਾ ਗੁਰੂ ਕਾ ਬੇਟਾ ਆਖਿਆ। ਤਾਂ ਸਹੀ ਜੀ ਸਹੀ ਜਵਾਬ ਹੋਏਗਾ ਭਾਈ ਜੇਤਾ ਜੀ। ਠੀਕ ਹੈ, ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਕੁਐਸਚਨ ਦੀ। ਤਾਂ ਪੁੱਛਿਆ ਗਿਆ ਜੀ, ਵੱਡਾ ਘੱਲੂਘਾਰਾ ਕਿੱਥੇ ਹੋਇਆ? ਦੋ ਘੱਲੂਘਾਰੇ ਹੋਏ ਸੀ ਸਿੱਖ ਇਤਿਹਾਸ ਦੇ ਵਿੱਚ, ਇੱਕ ਛੋਟਾ ਘੱਲੂਘਾਰਾ, ਇੱਕ ਵੱਡਾ ਘੱਲੂਘਾਰਾ। ਫਿਲਹਾਲ ਤੁਸੀਂ ਦੱਸਣਾ ਹੈ ਕਿ ਵੱਡਾ ਘੱਲੂਘਾਰਾ ਜਿਹੜਾ ਹੈ ਉਹ ਕਿੱਥੇ ਹੋਇਆ। ਆਪਸ਼ਨ ਤੁਸੀਂ ਦੇਖ ਲਓ, ਮਲੇਰਕੋਟਲਾ, ਕਾਹਨੂੰਵਾਨ, ਫਿਰੋਜ਼ਪੁਰ ਤੇ ਬਠਿੰਡਾ। ਤਾਂ ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ, ਵੱਡਾ ਘੱਲੂਘਾਰਾ ਹੋਇਆ ਸੀ ਮਲੇਰਕੋਟਲੇ ਵਿੱਚ। ਕਦੋਂ ਹੋਇਆ ਸੀ ਜੀ? ਇਹ ਹੋਇਆ ਸੀ ਜੀ ਸਤਾਰਾਂ ਸੌ ਬਾਹਠ ਨੂੰ। ਤੇ ਛੋਟੇ ਘੱਲੂਘਾਰੇ ਦੀ ਗੱਲ ਕਰੀਏ ਤਾਂ ਉਹ ਗੁਰਦਾਸਪੁਰ ਦੇ ਵਿੱਚ ਹੋਇਆ ਸੀ ਜੀ, ਤੇ ਉਹ ਹੋਇਆ ਸੀ ਜੀ ਸਤਾਰਾਂ ਸੌ ਛਿਆਲੀ ਨੂੰ। ਠੀਕ ਹੈ, ਓਕੇ ਜੀ, ਅੱਗੇ ਚੱਲਦੇ ਹਾਂ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰ ਲੈਂਦੇ ਹਾਂ। ਪੁੱਛਿਆ ਗਿਆ ਹੈ ਜੀ, ਸਿੱਖ ਧਰਮ ਦੇ ਮੋਢੀ ਕੌਣ ਸਨ? ਸਿੱਖ ਧਰਮ ਦੇ ਮੋਢੀ ਕੌਣ ਸਨ? ਬਹੁਤ ਹੀ ਇੰਪੋਰਟੈਂਟ ਕੁਐਸਚਨ। ਤਾਂ ਸਹੀ ਜਵਾਬ ਹੋ ਜਾਏਗਾ ਜੀ ਆਪਸ਼ਨ ਡੀ, ਗੁਰੂ ਨਾਨਕ ਦੇਵ ਜੀ। ਠੀਕ ਹੈ, ਸਿੱਖ ਧਰਮ ਦੇ ਮੋਢੀ ਕੌਣ ਸੀ ਜੀ? ਗੁਰੂ ਨਾਨਕ ਦੇਵ ਜੀ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰ ਲੈਂਦੇ ਹਾਂ। ਪੁੱਛਿਆ ਗਿਆ ਜੀ, ਰਣਜੀਤ ਸਿੰਘ ਨੇ ਕਦੋਂ ਆਪਣੇ ਆਪ ਨੂੰ ਪੰਜਾਬ ਦਾ ਮਹਾਰਾਜਾ ਘੋਸ਼ਿਤ ਕੀਤਾ ਸੀ? ਕਾਫੀ ਇੰਪੋਰਟੈਂਟ ਕੁਐਸਚਨ ਹੈ, ਕਈ ਵਾਰ ਐਗਜ਼ਾਮਾਂ ਦੇ ਵਿੱਚ ਬਣ ਚੁੱਕਿਆ ਹੈ। ਤਾਂ ਸਵਾਲ ਦਾ ਸਹੀ ਜਵਾਬ ਕੀ ਹੋਏਗਾ ਬਈ? ਸਹੀ ਜਵਾਬ ਹੈ ਜੀ ਅਠਾਰਾਂ ਸੌ ਇੱਕ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਅਠਾਰਾਂ ਸੌ ਇੱਕ ਦੇ ਵਿੱਚ ਰਣਜੀਤ ਸਿੰਘ ਨੇ ਮਹਾਰਾਜਾ ਦੀ ਉਪਾਧੀ ਜਿਹੜੀ ਉਹ ਧਾਰਨ ਕਰ ਲਈ ਸੀ ਤੇ ਉਹ ਬਣ ਗਏ ਸੀ ਜੀ ਮਹਾਰਾਜਾ ਰਣਜੀਤ ਸਿੰਘ। ਠੀਕ ਹੈ, ਓਕੇ ਜੀ, ਅੱਗੇ ਚੱਲਦੇ ਹਾਂ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਇਹ ਵੀ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ ਤੇ ਇੱਕ ਮੰਨ ਕੇ ਚੱਲੋ ਕੋਈ ਵੀ ਪੰਜਾਬ ਦਾ ਪੇਪਰ ਹੋਏ, ਅਜਾਇਬ ਘਰ ਬਾਰੇ ਕੁਐਸਚਨ ਪੁੱਛਿਆ ਹੀ ਜਾਂਦਾ ਹੈ। ਸੋ ਇੱਥੇ ਆਪਾਂ ਗੱਲ ਕਰ ਰਹੇ ਹਾਂ ਜੀ ਕੇਂਦਰੀ ਸਿੱਖ ਅਜਾਇਬ ਘਰ ਦੀ। ਤਾਂ ਫਟਾਫਟ ਦੱਸੋ ਬਈ, ਕੇਂਦਰੀ ਸਿੱਖ ਅਜਾਇਬ ਘਰ ਜਿਹੜਾ ਉਹ ਕਿੱਥੇ ਸਥਿਤ ਹੈ?
ਤਾਂ ਇਸ ਸਵਾਲ ਦਾ ਸਹੀ ਜਵਾਬ ਕੀ ਹੋਏਗਾ ਬਈ? ਇਹ ਸਥਿਤ ਹੈ ਜੀ ਅੰਮ੍ਰਿਤਸਰ ਦੇ ਵਿੱਚ। ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ, ਤੇ ਇੱਥੇ ਪੁੱਛਿਆ ਗਿਆ ਹੈ ਜੀ ਪੰਜਾਬ ਦੇ ਵਿੱਚ ਸਿੱਖ ਧਰਮ ਦੇ ਕਿੰਨੇ ਤਖਤ ਹਨ? ਤੇ ਇਹ ਜਿਹੜਾ ਕੁਐਸਚਨ ਹੈ ਦੋਸਤੋ, ਇਸ ਦੇ ਵਿੱਚ ਕੈਂਡੀਡੇਟ ਬਹੁਤ ਜ਼ਿਆਦਾ ਕਨਫਿਊਜ਼ ਹੋ ਜਾਂਦੇ ਹੈ। ਤਾਂ ਸਭ ਤੋਂ ਪਹਿਲਾਂ ਤਾਂ ਇਹ ਕੁਐਸਚਨ ਤੁਸੀਂ ਬਹੁਤ ਧਿਆਨ ਨਾਲ, ਆਰਾਮ ਨਾਲ ਪੜ੍ਹਨਾ ਹੈ, ਠੀਕ ਹੈ, ਮਿਸਟੇਕ ਨਹੀਂ ਕਰਨੀ। ਤਾਂ ਇੱਥੇ ਦੋਸਤੋ ਸਹੀ ਜਵਾਬ ਹੋਏਗਾ ਜੀ ਆਪਸ਼ਨ ਸੀ, ਤਿੰਨ ਤਖਤ, ਠੀਕ ਹੈ। ਪੰਜਾਬ ਦੇ ਵਿੱਚ ਸਿੱਖ ਧਰਮ ਦੇ ਤਿੰਨ ਤਖਤ ਮੌਜੂਦ ਨੇ, ਠੀਕ ਹੈ। ਤੇ ਵੈਸੇ ਆਪਾਂ ਸਿੱਖ ਧਰਮ ਦੇ ਟੋਟਲ ਤਖਤਾਂ ਦੀ ਗੱਲ ਕਰੀਏ ਤਾਂ ਉਹ ਹੈ ਜੀ ਪੰਜ। ਇਹ ਚੀਜ਼ ਤੁਸੀਂ ਧਿਆਨ ਰੱਖਣਾ ਹੈ, ਠੀਕ ਹੈ। ਅੱਗੇ ਚੱਲਦੇ ਹਾਂ, ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ ਗੁਰੂ ਅਮਰਦਾਸ ਜੀ ਦੇ ਪਤਨੀ ਦਾ ਕੀ ਨਾਂ ਸੀ? ਜਿਹੜੇ ਗੁਰੂ ਅਮਰਦਾਸ ਜੀ ਸੀ, ਉਹਨਾਂ ਦੀ ਪਤਨੀ ਦਾ ਕੀ ਨਾਂ ਸੀ, ਤੁਸੀਂ ਦੱਸਣਾ ਹੈ। ਤੇ ਇਦਾਂ ਦੇ ਕੁਐਸਚਨ ਐਗਜ਼ਾਮ ਦੇ ਵਿੱਚ ਹੁਣ ਬਣਨ ਦੇ ਪੂਰੇ ਪੂਰੇ ਚਾਂਸ ਹੈ। ਸੋ ਇੱਥੇ ਆਪਾਂ ਗੱਲ ਕਰੀਏ ਤਾਂ ਸਹੀ ਜਵਾਬ ਹੋਏਗਾ ਜੀ ਮਨਸਾ ਦੇਵੀ। ਗੁਰੂ ਅਮਰਦਾਸ ਜੀ ਦੇ ਪਤਨੀ ਦਾ ਨਾਮ ਸੀ ਜੀ ਮਨਸਾ ਦੇਵੀ, ਠੀਕ ਹੈ। ਨੈਕਸਟ ਕੁਐਸਚਨ ਦੀ ਆਪਾਂ ਗੱਲ ਕਰਦੇ ਹਾਂ। ਪੁੱਛਿਆ ਗਿਆ ਹੈ ਜੀ ਭਾਈ ਜੇਠਾ ਕਿਹੜੇ ਗੁਰੂ ਸਾਹਿਬ ਦਾ ਮੂਲ ਨਾਂ ਸੀ? ਭਾਈ ਜੇਠਾ ਕਿਹੜੇ ਗੁਰੂ ਸਾਹਿਬ ਦਾ ਮੂਲ ਨਾਂ ਸੀ, ਤੁਸੀਂ ਦੱਸਣਾ। ਤਾਂ ਸਹੀ ਜਵਾਬ ਕੀ ਹੋਏਗਾ ਬਈ? ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਗੁਰੂ ਰਾਮਦਾਸ ਜੀ, ਠੀਕ ਹੈ। ਗੁਰੂ ਰਾਮਦਾਸ ਜੀ ਜਿਹੜੇ ਕਿ ਸਿੱਖਾਂ ਦੇ ਚੌਥੇ ਗੁਰੂ ਹੋਏ ਸੀ, ਉਹਨਾਂ ਦਾ ਮੂਲ ਨਾਂ ਸੀ ਜੀ ਭਾਈ ਜੇਠਾ ਜੀ, ਠੀਕ ਹੈ। ਤੁਹਾਡੀ ਸਕਰੀਨ ਤੇ ਲੱਗਿਆ ਹੋਇਆ ਤੇ ਪੁੱਛਿਆ ਗਿਆ ਜੀ ਹੇਠ ਲਿਖਿਆਂ ਵਿੱਚੋਂ ਕਿਹੜੇ ਸ਼ਹਿਰ ਨੂੰ ਵਿਕਰਮਗੜ੍ਹ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ? ਇਹ ਕੁਝ ਸ਼ਹਿਰ ਲਿਖੇ ਹੋਏ ਹੈ, ਤੁਸੀਂ ਦੱਸਣਾ ਹੈ ਇਹਨਾਂ ਵਿੱਚੋਂ ਕਿਹੜੇ ਸ਼ਹਿਰ ਨੂੰ ਵਿਕਰਮਗੜ੍ਹ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਹਾਲ ਵਿੱਚ ਇਹ ਕੁਐਸਚਨ ਜਿਹੜਾ ਇੱਕ ਪੇਪਰ ਵਿੱਚ ਪੁੱਛਿਆ ਗਿਆ ਸੀ। ਤਾਂ ਸਹੀ ਜਵਾਬ ਕੀ ਹੋ ਜਾਏਗਾ ਜੀ? ਸਹੀ ਜਵਾਬ ਹੋ ਜਾਏਗਾ ਜੀ ਬਠਿੰਡਾ, ਠੀਕ ਹੈ। ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੈ। ਬਠਿੰਡੇ ਨੂੰ ਵਿਕਰਮਗੜ੍ਹ ਦੇ ਨਾਮ ਦੇ ਨਾਲ ਵੀ ਜਾਣਿਆ ਜਾਂਦਾ ਹੈ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ ਪੰਜਾਬ ਦੇ ਵਿੱਚ ਸ਼੍ਰੀ ਪਰਸਵਨਾਥ ਜੈਨ ਮੰਦਿਰ ਕਿੱਥੇ ਹੈ? ਆਪਣੇ ਪੰਜਾਬ ਦੇ ਵਿੱਚ ਪਰਸਵਨਾਥ ਜੈਨ ਮੰਦਿਰ ਹੈ, ਤੁਸੀਂ ਦੱਸਣਾ ਹੈ ਉਹ ਕਿੱਥੇ ਸਥਿਤ ਹੈ। ਤਾਂ ਫਟਾਫਟ ਸਾਰੇ ਜਵਾਨ ਟਰਾਈ ਕਰੋ ਬਈ, ਸਹੀ ਜਵਾਬ ਕੀ ਹੋਏਗਾ? ਤਾਂ ਇਹ ਹੈ ਜੀ ਜੀਰੇ ਦੇ ਵਿੱਚ, ਠੀਕ ਹੈ। ਆਪਸ਼ਨ ਏ ਸਵਾਲ ਬਿਲਕੁਲ ਇਸ ਸਵਾਲ ਦਾ ਜਿਹੜਾ ਸਹੀ ਜਵਾਬ ਹੋ ਜਾਏਗਾ। ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ, ਤੇ ਮੋਸਟ ਇੰਪੋਰਟੈਂਟ ਕੁਐਸਚਨ, ਕੌਮੀ ਸ਼ਹੀਦੀ ਮੈਮੋਰੀਅਲ ਹੁਸੈਨੀ ਵਾਲਾ ਕਿੱਥੇ ਹੈ? ਕੌਮੀ ਸ਼ਹੀਦੀ ਮੈਮੋਰੀਅਲ ਹੁਸੈਨੀ ਵਾਲਾ ਕਿੱਥੇ ਸਥਿਤ ਹੈ, ਤੁਸੀਂ ਦੱਸਣਾ ਹੈ। ਫਟਾਫਟ ਸਾਰੇ ਜਵਾਨ ਟਰਾਈ ਕਰੋ ਬਈ, ਸਹੀ ਜਵਾਬ ਕੀ ਹੋਏਗਾ? ਤਾਂ ਇਸ ਸਵਾਲ ਦਾ ਦੋਸਤੋ ਸਹੀ ਜਵਾਬ ਹੋ ਜਾਏਗਾ ਜੀ ਫਿਰੋਜ਼ਪੁਰ, ਆਪਸ਼ਨ ਡੀ, ਠੀਕ ਹੈ। ਚੱਲਦੇ ਨੈਕਸਟ ਕੁਐਸਚਨ ਦੇ ਵੱਲ, ਤੇ ਇੱਥੇ ਪੁੱਛਿਆ ਗਿਆ ਜੀ ਇਸਪਾਤ ਸ਼ਹਿਰ ਕਿਸ ਜ਼ਿਲ੍ਹੇ ਵਿੱਚ ਹੈ? ਇਸਪਾਤ ਸ਼ਹਿਰ ਕਿਸ ਜ਼ਿਲ੍ਹੇ ਵਿੱਚ ਹੈ, ਤੁਸੀਂ ਦੱਸਣਾ ਹੈ। ਫਟਾਫਟ ਸਾਰੇ ਜਵਾਨ ਟਰਾਈ ਕਰੋ ਬਾਈ, ਸਹੀ ਜਵਾਬ ਕੀ ਹੋਏਗਾ ਜੀ? ਸਹੀ ਜਵਾਬ ਹੋਏਗਾ ਜੀ ਫਤਿਹਗੜ੍ਹ ਸਾਹਿਬ, ਆਪਸ਼ਨ ਏ, ਠੀਕ ਹੈ।
ਨੈਕਸਟ ਕੁਐਸਚਨ ਦੇ ਵੱਲ ਚੱਲਦੇ ਹਾਂ। ਪੁੱਛਿਆ ਗਿਆ ਹੈ ਜੀ, ਰਾਜੀਵ ਲੌਂਗੋਵਾਲ ਸਮਝੌਤਾ ਕਦੋਂ ਹੋਇਆ? ਰਾਜੀਵ ਲੌਂਗੋਵਾਲ ਸਮਝੌਤੇ ਬਾਰੇ ਤੁਸੀਂ ਸੁਣਿਆ ਹੋਵੇਗਾ, ਤੁਸੀਂ ਇਹ ਦੱਸਣਾ ਹੈ ਕਿ ਇਹ ਜਿਹੜਾ ਸਮਝੌਤਾ ਹੈ ਇਹ ਕਦੋਂ ਹੋਇਆ। ਤਾਂ ਇਸ ਦੀ ਡੇਟ ਹੈ ਦੋਸਤੋ ਚੌਵੀ ਜੁਲਾਈ ਉੱਨੀ ਸੌ ਪਚਾਸੀ। ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਚਲਦੇ ਆਪਾਂ ਨੈਕਸਟ ਕੁਐਸਚਨ ਦੇ ਵੱਲ। ਤੇ ਨੈਕਸਟ ਜਿਹੜਾ ਕੁਐਸਚਨ ਹੈ ਦੋਸਤੋ, ਇਸ ਦੇ ਵਿੱਚ ਪੁੱਛਿਆ ਗਿਆ ਜੀ, ਵਿਰਾਟ ਨਗਰੀ ਕਿਸ ਸ਼ਹਿਰ ਨੂੰ ਕਿਹਾ ਜਾਂਦਾ ਹੈ? ਵਿਰਾਟ ਨਗਰੀ ਕਿਸ ਸ਼ਹਿਰ ਨੂੰ ਕਿਹਾ ਜਾਂਦਾ ਹੈ, ਤੁਸੀਂ ਦੱਸਣਾ ਹੈ। ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਹੈ ਤੇ ਸਾਰੇ ਜਵਾਨ ਟਰਾਈ ਕਰੋ ਬਈ, ਸਹੀ ਜਵਾਬ ਕੀ ਹੋਏਗਾ। ਤਾਂ ਸਹੀ ਜਵਾਬ ਕੀ ਹੋਏਗਾ ਬਈ? ਵਿਰਾਟ ਨਗਰੀ ਜਿਹੜਾ ਦੋਸਤੋ ਇਹ ਕਿਹਾ ਜਾਂਦਾ ਜੀ ਦਸੂਹਾ ਨੂੰ। ਆਪਸ਼ਨ ਏ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਤੇ ਦਸੂਹਾ ਦੋਸਤੋ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਪੈਂਦਾ ਹੈ, ਠੀਕ ਹੈ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਅੰਮ੍ਰਿਤਸਰ ਦੀ ਜਿੱਤ ਮਹਾਰਾਜਾ ਰਣਜੀਤ ਸਿੰਘ ਨੇ ਕਦੋਂ ਹਾਸਲ ਕੀਤੀ? ਮਹਾਰਾਜਾ ਰਣਜੀਤ ਸਿੰਘ ਨੇ ਜਿਹੜਾ ਅੰਮ੍ਰਿਤਸਰ ਜਿੱਤਿਆ ਸੀ ਉਹ ਈਅਰ ਤੁਸੀਂ ਦੱਸਣਾ ਹੈ। ਤਾਂ ਸਹੀ ਜਵਾਬ ਕੀ ਹੋ ਜਾਏਗਾ ਜੀ? ਸਹੀ ਜਵਾਬ ਹੋ ਜਾਏਗਾ ਜੀ ਅਠਾਰਾਂ ਸੌ ਪੰਜ, ਆਪਸ਼ਨ ਬੀ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤਾਂ ਪੁੱਛਿਆ ਗਿਆ ਜੀ, ਪੰਜਾਬ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ? Very very important question, Punjab ਦਾ ਪਹਿਲਾ ਮੁੱਖ ਮੰਤਰੀ ਕੌਣ ਸੀ? ਤੇ ਬਥੇਰੇ ਐਗਜ਼ਾਮਾਂ ਦੇ ਵਿੱਚ ਇਹ ਕੁਐਸਚਨ ਜਿਹੜਾ ਹੈ ਇਹ ਬਣ ਚੁੱਕਿਆ ਹੈ। ਤਾਂ ਸਹੀ ਜਵਾਬ ਕੀ ਹੋ ਜਾਏਗਾ ਜੀ? ਗੋਪੀ ਚੰਦ ਭਾਰਗਵ। ਆਪਸ਼ਨ ਬੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਚੱਲਦੇ ਹਾਂ ਨੈਕਸਟ ਕੁਐਸਚਨ ਦੇ ਵੱਲ। ਤੇ ਨੈਕਸਟ ਜਿਹੜਾ ਕੁਐਸਚਨ ਹੈ ਦੋਸਤੋ, ਇਸ ਦੇ ਵਿੱਚ ਪੁੱਛਿਆ ਗਿਆ ਜੀ, ਸ਼ਹੀਦ ਊਧਮ ਸਿੰਘ ਦਾ ਜਨਮ ਕਦੋਂ ਹੋਇਆ? ਸ਼ਹੀਦ ਊਧਮ ਸਿੰਘ ਦਾ ਜਨਮ ਕਦੋਂ ਹੋਇਆ, ਤੁਸੀਂ ਦੱਸਣਾ। ਤਾਂ ਸਹੀ ਜਵਾਬ ਕੀ ਹੋ ਜਾਏਗਾ ਜੀ? ਅਠਾਰਾਂ ਸੌ ਨੜਿਨਵੇਂ, ਆਪਸ਼ਨ ਸੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਤੇ ਇਹਨਾਂ ਦਾ ਜਨਮ ਹੋਇਆ ਜੀ ਸੁਨਾਮ ਸੰਗਰੂਰ ਦੇ ਵਿਖੇ। ਨੈਕਸਟ ਕਾਫੀ ਇੰਪੋਰਟੈਂਟ ਕੁਐਸਚਨ ਪੁੱਛਿਆ ਗਿਆ ਜੀ, ਪਹਿਲੀ ਪੰਜਾਬੀ ਥ੍ਰੀ ਡੀ ਫੀਚਰ ਫਿਲਮ ਕਿਹੜੀ ਸੀ? ਪਹਿਲੀ ਪੰਜਾਬੀ ਥ੍ਰੀ ਡੀ ਫੀਚਰ ਫਿਲਮ ਕਿਹੜੀ ਸੀ, ਤੁਸੀਂ ਦੱਸਣਾ। ਆਪਸ਼ਨ ਤੁਹਾਡੇ ਸਾਹਮਣੇ ਲੱਗੇ ਹੋਏ ਹੈ, ਫਟਾਫਟ ਇਸ ਸਵਾਲ ਦਾ ਜਵਾਬ ਜਿਹੜਾ ਹੈ ਤੁਸੀਂ ਟਰਾਈ ਕਰੋ। ਤਾਂ ਸਹੀ ਜਵਾਬ ਕੀ ਹੋ ਜਾਏਗਾ ਜੀ? ਥ੍ਰੀ ਡੀ ਜਿਹੜੀ ਸੀ ਉਹ ਪਛਾਣ ਸੀ, ਸਿੱਧਾ ਹੀ ਪੁੱਛੇ ਪਹਿਲੀ ਪੰਜਾਬੀ ਫਿਲਮ, ਫਿਰ ਉਹ ਹੀਰ ਰਾਂਝਾ ਸੀ, ਠੀਕ ਹੈ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ ਤੇ ਇੱਥੇ ਪੁੱਛਿਆ ਗਿਆ ਜੀ, ਸਿੰਘ ਸਭਾ ਨੂੰ ਅਪ੍ਰੈਲ ਡੇਸ਼ ਵਿੱਚ ਖਾਲਸਾ ਦੀਵਾਨ ਦਾ ਨਾਂ ਦਿੱਤਾ ਗਿਆ। ਤੁਸੀਂ ਦੱਸਣਾ ਹੈ ਕਿ ਸਿੰਘ ਸਭਾ ਨੂੰ ਖਾਲਸਾ ਦੀਵਾਨ ਦਾ ਨਾਂ ਕਦੋਂ ਦਿੱਤਾ ਗਿਆ। ਈਅਰ ਤੁਹਾਡੇ ਸਾਹਮਣੇ ਲੱਗੇ ਹੋਏ ਹੈ। ਤਾਂ ਸਹੀ ਜਵਾਬ ਕੀ ਹੋ ਜਾਏਗਾ ਜੀ? ਸਹੀ ਜਵਾਬ ਹੋ ਜਾਏਗਾ ਜੀ ਅਠਾਰਾਂ ਸੌ ਤਿਰਾਸੀ। ਆਪਸ਼ਨ ਡੀ ਇਸ ਸਵਾਲ ਦਾ ਬਿਲਕੁਲ ਸਹੀ ਜਵਾਬ ਹੋ ਜਾਏਗਾ। ਨੈਕਸਟ ਕੁਐਸਚਨ ਦੀ ਗੱਲ ਕਰਦੇ ਹਾਂ। ਪੁੱਛਿਆ ਗਿਆ ਜੀ, ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਕਦੋਂ ਆਈ ਸੀ? ਆਪਣੇ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਦੀ ਸ਼ੁਰੂਆਤ ਕਦੋਂ ਹੋਈ, ਤੁਸੀਂ ਦੱਸਣਾ ਹੈ। ਤੇ ਹਰੀ ਕ੍ਰਾਂਤੀ ਬਾਰੇ ਵੀ ਕੁਐਸਚਨ ਜਿਹੜੇ ਹੈ ਉਹ ਐਗਜ਼ਾਮਾਂ ਵਿੱਚ ਬਣ ਜਾਂਦੇ ਹੈ। ਸੋ ਸਹੀ ਜਵਾਬ ਹੋਏਗਾ ਜੀ ਆਪਸ਼ਨ ਡੀ, ਉੱਨੀ ਸੌ ਛਿਆਹਠ ਸਤਾਹਠ ਦੇ ਵਿੱਚ ਜਿਹੜੀ ਹੈ ਪੰਜਾਬ ਦੇ ਵਿੱਚ ਹਰੀ ਕ੍ਰਾਂਤੀ ਦੀ ਸ਼ੁਰੂਆਤ ਹੋਈ ਸੀ। ਸੋ ਦੋਸਤੋ, ਇਹ ਸੀ ਅੱਜ ਦੀ ਆਪਣੀ ਵੈਰੀ ਵੈਰੀ ਇੰਪੋਰਟੈਂਟ ਕਲਾਸ। ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਇਸ ਤੋਂ ਇਲਾਵਾ ਤੁਹਾਡਾ ਕੋਈ ਸਵਾਲ ਡਾਊਟ ਹੋਏ ਤਾਂ ਉਹ ਪੁੱਛ ਸਕਦੇ ਹੋ। ਤੇ ਆਪਾਂ ਮਿਲਦੇ ਹਾਂ ਫਿਰ ਨੈਕਸਟ ਕਲਾਸ ਦੇ ਵਿੱਚ, ਉਦੋਂ ਤੱਕ ਦੇ ਲਈ ਰੱਬ ਰਾਖਾ।